JD813 ਵਿੱਚ ਸਭ ਦਾ welcome ਆ। ਅੱਜ ਦੇ ਇਸ ਵੀਡੀਓ ਵਿੱਚ ਤੁਹਾਨੂੰ ਸਰਸਾ ਨਦੀ ਦੇ ਵਿੱਚ ਪਾਣੀ ਦੀ ਮੌਜੂਦਾ ਹਾਲਤ ਦਿਖਾਵਾਂਗੇ, ਕਿਉਂਕਿ ਜਦੋਂ ਪਹਾੜਾਂ ਦੇ ਵਿੱਚ ਮੀਂਹ ਪੈਂਦਾ ਤੇ ਬਹੁਤ ਹੀ ਰੋੜ ਦੇ ਨਾਲ ਭਾਰੀ ਮਾਤਰਾ ਦੇ ਵਿੱਚ ਪਾਣੀ ਇਹਦੇ ਵਿੱਚ ਆ ਜਾਂਦਾ, ਔਰ ਜਦੋਂ ਮੀਂਹ ਖਤਮ ਹੋ ਜਾਂਦਾ ਤੇ ਕੁਝ ਘੰਟਿਆਂ ਬਾਅਦ ਹੀ ਸਰਸਾ ਨਦੀ ਦੇ ਵਿੱਚ ਪਾਣੀ ਆਉਣਾ ਵੀ ਬੰਦ ਹੋ ਜਾਂਦਾ, ਬਹੁਤ ਘਟ ਜਾਂਦਾ। ਇਹ ਦੇਖੋ, ਇੱਕ ਦੋ ਦਿਨ ਪਹਿਲੇ ਹਿਮਾਚਲ ਦੇ ਵਿੱਚ ਬਹੁਤ ਭਾਰੀ ਮੀਂਹ ਪੈ ਰਹੇ ਸੀ, ਕਈ ਜਗ੍ਹਾ ਤੇ ਬੱਦਲ ਫਟਣ ਦੀਆਂ ਘਟਨਾਵਾਂ ਵੀ ਆਈਆਂ, ਪਰ ਅੱਜ ਇਹ ਸਰਸਾ ਨਦੀ ਦੇਖੋ ਬਿਲਕੁਲ ਸੁੱਕੀ ਆ। ਪਹਿਲੇ ਇੱਥੋਂ ਉੱਪਰ ਕੰਢਿਆਂ ਤੱਕ ਪਾਣੀ ਚੜ੍ਹਿਆ ਹੁੰਦਾ ਪੂਰਾ, ਜਦੋਂ ਪਾਣੀ ਪਿੱਛੇ ਆਉਂਦਾ ਤਾਂ, ਪਰ ਹੁਣ ਤੁਸੀਂ ਦੇਖੋ ਬਹੁਤ ਘੱਟ, ਇੱਕ ਦੋ ਸਰੇ ਨੇ ਜਿਹਦੇ ਵਿੱਚ ਪਾਣੀ ਆ ਰਿਹਾ, ਬਹੁਤ ਹੀ ਘੱਟ ਆ। ਇਹ ਜਿੱਧਰ ਪਾਣੀ ਜਾ ਰਿਹਾ ਅੱਗੇ ਸਤਲੁਜ ਦੇ ਵਿੱਚ ਜਾਂਦਾ ਪਾਣੀ। ਇਹ ਜਿੱਧਰੋਂ ਪਾਣੀ ਆਉਂਦਾ ਉਧਰਲੀ ਸਾਈਡ ਜਾ ਕੇ ਮੈਂ ਤੁਹਾਨੂੰ ਦਿਖਾਵਾਂਗਾ। ਇਹ ਆ ਜੀ ਹੁਣ ਜਿੱਧਰੋਂ ਪਾਣੀ ਆ ਰਿਹਾ। ਸਾਹਮਣੇ ਪੁਰਾਣੀ ਨੰਗਲ ਰੋਡ ਔਰ ਨਹਿਰ ਆ, ਭਾਖੜਾ ਨਹਿਰ, ਉਹਦੇ ਥੱਲਿਓਂ ਦੀ ਸਰਸਾ ਨਦੀ ਚੱਲਦੀ ਆ। ਇਹ ਰੇਲਵੇ ਲਾਈਨ ਦਾ ਪੁਲ ਆ ਰੋਪੜ ਨੰਗਲ ਵਾਲਾ। ਇਹ ਥੱਲੇ ਦੇਖੋ ਪਾਣੀ ਦੀ ਪੋਜੀਸ਼ਨ, ਬਹੁਤ ਹੀ ਘੱਟ ਪਾਣੀ ਆ, ਪਰ ਜੇਕਰ ਮੀਂਹ ਪੈਂਦਾ ਤੇ ਬਹੁਤ ਹੀ ਤੇਜ਼ੀ ਨਾਲ ਇਹਦੇ ਵਿੱਚ ਪਾਣੀ ਆ ਜਾਂਦਾ। ਇਹ ਮੈਂ ਨੀਚੇ ਜਾ ਕੇ ਤੁਹਾਨੂੰ ਅੱਜ ਦੀ ਤਾਜ਼ਾ ਪੋਜੀਸ਼ਨ ਦਿਖਾ ਰਿਹਾ। ਇਹ ਉੱਪਰ ਰੋਪੜ ਨੰਗਲ ਨੈਸ਼ਨਲ ਹਾਈਵੇ ਆ, ਇਹ ਸੜਕ ਆ ਉੱਪਰ। ਇਹ ਆ ਜੀ Sarsa Nadi, ਜੋ ਪਹਿਲੇ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਦੇ ਨਜ਼ਦੀਕ ਹੁੰਦੀ ਸੀ, ਹੁਣ ਗੁਰਦੁਆਰਾ ਸਾਹਿਬ ਤੋਂ ਅੱਧਾ ਕੁ ਕਿਲੋਮੀਟਰ ਆਪਣੀ ਆ, ਕਿਉਂਕਿ ਨਦੀਆਂ ਕਹਿੰਦੇ ਨੇ ਆਪਣਾ ਰਾਹ ਬਦਲਦੀਆਂ ਰਹਿੰਦੀਆਂ ਨੇ।
ਇਹ ਹੈ ਜੀ Sarsa Nadi ਦੀ ਅੱਜ ਦੀ ਪੋਜੀਸ਼ਨ। ਪਰ ਜਿੱਦਾਂ ਹੁਣ ਸੁੱਕਾ, ਕੋਈ ਸੈਲਫੀ ਲੈਣ ਜਾਂ ਹੋਰ ਕੋਈ ਕੰਮ ਜਾਣਾ ਤੇ ਚੁਕੰਨਾ ਹੋ ਕੇ ਜਾਵੇ, ਕਿਉਂਕਿ ਜਦੋਂ ਪਾਣੀ ਆਉਂਦਾ ਤੇ ਬਹੁਤ ਹੀ ਸਪੀਡ ਨਾਲ ਆਉਂਦਾ, ਬੰਦੇ ਨੂੰ ਸੰਭਲਣ ਦਾ ਮੌਕਾ ਵੀ ਨਹੀਂ ਦਿੰਦਾ। ਇਸ ਕਰਕੇ ਬਿਨਾਂ ਮਤਲਬ ਤੋਂ ਇਹਦੇ ਵਿੱਚ ਨਾ ਜਾਵੋ, ਸੁੱਕਾ ਦੇਖ ਕੇ ਵਿੱਚ ਨਾ ਜਾਵੋ। ਇਹ ਹੈ ਜੀ ਅੱਜ ਦੀ ਪਾਣੀ ਦੀ ਪੋਜੀਸ਼ਨ। ਇਹ ਪਹਿਲਾਂ ਸੜਕ ਸ਼ੁਰੂ ਹੋਈ ਸੀ, ਪਤਾ ਨਹੀਂ ਕਿਸ ਕਾਰਨ ਕਰਕੇ ਰੁਕ ਗਈ। ਪੁਲ ਅੱਧ ਵਿਚਾਲੇ ਰੁਕਿਆ ਹੋਇਆ, ਕਾਫੀ ਲੰਮੇ ਸਮੇਂ ਤੋਂ ਰੁਕਿਆ ਪੁਲ ਦਾ ਕੰਮ ਇਹ। ਇਹ ਆ ਜੀ ਉੱਪਰ ਜੋ ਪਾਣੀ ਆ ਰਿਹਾ Sarsa Nadi ਦਾ। ਇਹ ਤੁਹਾਨੂੰ ਦਿਖਾਇਆ ਜੀ 4 ਅਗਸਤ 2024 ਨੂੰ Sarsa Nadi ਦਾ ਮੌਜੂਦਾ ਹਾਲ। ਸੋ ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਵੀਡੀਓ ਦੇਖਣ ਲਈ ਸਭ ਦਾ ਧੰਨਵਾਦ। ਪ੍ਰਮਾਤਮਾ ਸਭ ਨੂੰ ਤੰਦਰੁਸਤ ਅਤੇ ਚੜ੍ਹਦੀ ਕਲਾ ਵਿੱਚ ਰੱਖੇ।